ਮ੍ਰਿਤੂ ਤੇ ਪ੍ਰਲੋਕ। ਇਸ ਜੱਗ ਵਿੱਚ ਅਗਿਆਨ ਤੋਂ ਛੁੱਟ ਕੋਈ ਮ੍ਰਿਤੂ ਨਹੀਂ ਹੈ, ਅਗਿਆਨ ਹੀ ਮ੍ਰਿਤੂ ਹੈ। Ignorance is death. ਕੀ ਅਰਥ ਹੋਇਆ ਕਿ ਅਗਿਆਨ ਹੀ ਮ੍ਰਿਤੂ ਹੈ? ਜੇਕਰ ਅਗਿਆਨ ਮ੍ਰਿਤੂ ਹੈ ਤਾਂ ਹੀ ਗਿਆਨ ਅੰਮ੍ਰਿਤ ਹੋ ਸਕਦਾ ਹੈ। ਅਗਿਆਨ ਮ੍ਰਿਤੂ ਹੈ ਤਾਂ ਇਸ ਦਾ ਮਤਲਬ ਹੋਇਆ ਕਿ ਮ੍ਰਿਤੂ ਕਿਤੇ ਹੈ ਹੀ ਨਹੀਂ। ਅਸੀਂ ਨਹੀਂ ਜਾਣਦੇ, ਇਸ ਲਈ ਇਉਂ ਲੱਗਦਾ ਹੈ ਮ੍ਰਿਤੂ ਅਸੰਭਵ ਹੈ। ਮ੍ਰਿਤੂ ਇਸ ਧਰਤੀ ਉੱਪਰ ਸਭ ਨਾਲੋਂ ਅਸੰਭਵ ਘਟਨਾ ਹੈ, ਜਿਹੜੀ ਹੋ ਹੀ ਨਹੀਂ ਸਕਦੀ, ਜਿਹੜੀ ਕਦੀ ਹੋਈ ਨਹੀਂ ਹੋਵੇ, ਜਿਹੜੀ ਕਦੀ ਹੋਵੇਗੀ ਨਹੀਂ। ਪਰ ਰੋਜ਼ ਪਤਾ ਲੱਗਦਾ ਹੈ ਅਸੀਂ ਹਨੇਰੇ ਵਿੱਚ ਖੜ੍ਹੇ ਹਾਂ, ਅਗਿਆਨ ਵਿੱਚ ਖੜ੍ਹੇ ਹਾਂ। ਜਿਹੜਾ ਨਹੀਂ ਮਰਦਾ ਉਹ ਮਰਦਾ ਹੋਇਆ ਦਿਸਦਾ ਹੈ। ਇਸ ਅਰਥ ਵਿੱਚ ਅਗਿਆਨ ਹੀ ਮ੍ਰਿਤੂ ਹੈ। ਤੇ ਜਿਸ ਦਿਨ ਅਸੀਂ ਜਾਣ ਲੈਂਦੇ ਹਾਂ, ਮ੍ਰਿਤੂ ਲੋਪ ਹੋ ਜਾਂਦੀ ਹੈ ਤੇ ਅੰਮ੍ਰਿਤ ਹੀ ਅੰਮ੍ਰਿਤ ਬਾਕੀ ਰਹਿ ਜਾਂਦਾ ਹੈ। ਕਦੀ ਤੁਸੀਂ ਖਿਆਲ ਕੀਤਾ ਕਿ ਤੁਸੀਂ ਕਿਸੇ ਆਦਮੀ ਨੂੰ ਮਰਦਿਆਂ ਵੇਖਿਆ? ਤੁਸੀਂ ਕਹੋਗੇ ਬਹੁਤ ਸਾਰਿਆਂ ਨੂੰ ਵੇਖਿਆ, ਪਰ ਮੈਂ ਕਹਾਂਗਾ ਕਿ ਨਹੀਂ ਵੇਖਿਆ। ਅੱਜ ਤੀਕ ਕਿਸੇ ਨੇ ਕਿਸੇ ਨੂੰ ਨਹੀਂ ਮਰਦੇ ਵੇਖਿਆ। ਮਰਨ ਦੀ ਪ੍ਰਕਿਰਿਆ ਅੱਜ ਤੱਕ ਵੇਖੀ ਨਹੀਂ ਗਈ। ਜਿਹੜੀ ਅਸੀਂ ਕਹਿੰਦੇ ਹਾਂ ਉਹ ਕੇਵਲ ਜੀਵਨ ਦੇ ਵਿਦਾ ਹੋ ਜਾਣ ਦੀ ਪ੍ਰਕਿਰਿਆ ਹੈ, ਮਰਨ ਦੀ ਨਹੀਂ। ਜਿਵੇਂ ਅਸੀਂ ਬਟਨ ਦੱਬਿਆ ਤੇ ਬਿਜਲੀ ਦਾ ਬਲਬ ਬੁਝ ਗਿਆ। ਜਿਹੜਾ ਨਹੀਂ ਜਾਣਦਾ ਉਹ ਕਹੇਗਾ ਬਿਜਲੀ ਮਰ ਗਈ, ਉਹ ਕਹੇਗਾ। ਜਿਹੜਾ ਜਾਣਦਾ ਉਹ ਕਹੇਗਾ ਬਿਜਲੀ ਪਹਿਲਾਂ ਉਜਾਗਰ ਸੀ, ਹੁਣ ਨਹੀਂ ਹੈ। ਪਹਿਲਾਂ ਪ੍ਰਗਟ ਸੀ, ਹੁਣ ਅਪ੍ਰਗਟ ਹੋ ਗਈ, ਮਰ ਨਹੀਂ ਗਈ। ਫਿਰ ਬਟਨ ਦੱਬਿਆ ਜਾਏਗਾ, ਬਿਜਲੀ ਫੇਰ ਆਵੇਗੀ, ਵਗੇਗੀ ਤੇ ਚਾਨਣ ਹੋਵੇਗਾ। ਜੀਵਨ ਸਮਾਪਤ ਨਹੀਂ ਹੁੰਦਾ, ਕੇਵਲ ਸਰੀਰ ਤੋਂ ਵੱਖ ਹੁੰਦਾ। ਪਰ ਵਧਾਈ ਸਾਨੂੰ ਮ੍ਰਿਤੂ ਲੱਗਦੀ ਹੈ। ਇਹ ਕਿਉਂ ਲੱਗਦੀ ਆ? ਕਿਉਂਕਿ ਅਸੀਂ ਅੰਦਰ ਦੇ ਸਰੀਰ ਤੋਂ ਅੱਡ ਕਿਸੇ ਦੀ ਮੌਜੂਦਗੀ ਨੂੰ ਅਨੁਭਵ ਨਹੀਂ ਕੀਤਾ। ਸਾਡਾ ਅਨੁਭਵ ਹੀ ਹੈ ਕਿ ਮੈਂ ਸਰੀਰ ਹਾਂ। ਇਸ ਲਈ ਜਦੋਂ ਸਰੀਰ ਸਮਾਪਤ ਹੋਏਗਾ, ਬਾਲਣ ਦੇ ਯੋਗ ਹੋ ਜਾਏਗਾ, ਤਾਂ ਸੰਭਾਵਿਤ ਨਤੀਜਾ ਹੋਏਗਾ ਕਿ ਮਰ ਗਿਆ। ਸਰੀਰ ਤੋਂ ਅੱਡ ਆਪਣੇ ਜਿਸ ਦੇ ਕਿਸੇ ਤੱਤਵ ਨੂੰ ਨਹੀਂ ਨਾ ਜਾਣਿਆ, ਉਹ ਗਿਆਨੀ ਦਾ ਮਤਲਬ ਇਹ ਨਹੀਂ ਕਿ ਜਿਸ ਨੂੰ ਯੂਨੀਵਰਸਿਟੀ ਦੀ ਡਿਗਰੀ ਨਹੀਂ ਮਿਲੀ ਹੈ, ਵਿਸ਼ਵ ਵਿਦਿਆਲਿਆ ਦਾ ਕੋਈ ਸਰਟੀਫਿਕੇਟ ਨਹੀਂ ਹੈ। ਸੱਚ ਤਾਂ ਇਹ ਹੈ, ਵਿਸ਼ਵ ਵਿਦਿਆਲਿਆ ਦੇ ਜਿੰਨੇ ਵੀ ਸਰਟੀਫਿਕੇਟ ਦਿੱਤੇ, ਅਗਿਆਨ ਓਨਾ ਵਧਿਆ, ਘੱਟ ਨਹੀਂ ਹੋਇਆ। ਕਾਰਨ ਨੇ ਇਸ ਦੇ ਕਾਰਨ ਹੈ ਕਿ ਵਿਸ਼ਵ ਵਿਦਿਆਲਿਆ ਦੇ ਸਰਟੀਫਿਕੇਟ ਨੂੰ ਲੋਕ ਗਿਆਨ ਸਮਝਣ ਲੱਗੇ ਨੇ। ਇਸ ਲਈ ਅਸਲੀ ਗਿਆਨ ਦੀ ਜੇ ਕੋਈ ਲੋੜ ਦੀ ਹੈ, ਜ਼ਰੂਰਤ ਹੀ ਅਨੁਭਵ ਨਹੀਂ ਕੀਤੀ ਗਈ। ਅਗਿਆਨੀ ਆਦਮੀ ਕੋਲ ਸਰਟੀਫਿਕੇਟ ਨਹੀਂ ਹੁੰਦਾ, ਉਹ ਕੇਵਲ ਗਿਆਨ ਦੀ ਖੋਜ ਕਰਦਾ ਹੈ। ਅਖੌਤੀ ਗਿਆਨੀ ਕੋਲ ਸਰਟੀਫਿਕੇਟ ਹੁੰਦਾ ਹੈ, ਉਹ ਮੰਨ ਲੈਂਦਾ ਕਿ ਮੈਂ ਗਿਆਨੀ ਹਾਂ, ਮੇਰੇ ਕੋਲ ਯੂਨੀਵਰਸਿਟੀ ਦੀ ਡਿਗਰੀ ਹੈਗੀ ਆ, ਹੋਰ ਕੀ ਚਾਹੀਦਾ? ਗਿਆਨ ਤਾਂ ਇੱਕ ਹੈ, ਆਪ ਦਾ ਗਿਆਨ। ਬਾਕੀ ਸਾਰੀਆਂ ਖਬਰਾਂ ਨੇ, ਇਨਫੋਰਮੇਸ਼ਨ ਹੈ, ਨੌਲੇਜ ਨਹੀਂ। ਬਾਕੀ ਸਾਰੀ ਜਾਣ ਪਛਾਣ ਹੈ, ਗਿਆਨ ਨਹੀਂ ਆ ਉਹ। ਰਸੇਲ ਨੇ ਗਿਆਨ ਦੇ ਦੋ ਹਿੱਸੇ ਕੀਤੇ ਨੇ, ਨੌਲੇਜ ਤੇ ਇਕਵੈਟਸ ਗਿਆਨ। ਤੇ ਜਾਣਕਾਰੀ ਗਿਆਨ ਦਾ ਕੇਵਲ ਇੱਕ ਦਾ ਹੋ ਸਕਦਾ ਹੈ, ਉਹ ਹੈ ਮੈਂ ਹਾਂ। ਬਾਕੀ ਸਾਰੀ ਜਾਣ ਪਛਾਣ ਹੈ, ਗਿਆਨ ਨਹੀਂ। ਆਪਣੇ ਨਾਲੋਂ ਵੱਖ ਜਿਸ ਨੂੰ ਵੀ ਜਾਣਦਾ, ਉਹ ਕੇਵਲ ਇਕਵੈਟਸ ਹੈ। ਜਾਣ ਪਛਾਣ ਗਿਆਨ ਦਾ ਕੇਵਲ ਆਪਣੇ ਨੂੰ ਹੋ ਸਕਦਾ ਹੈ, ਕਿਉਂਕਿ ਆਪਣੇ ਤੋਂ ਵੱਖਰਾ ਹੈ, ਉਹ ਅੰਦਰ ਮੇਰਾ ਪ੍ਰਵੇਸ਼ ਨਹੀਂ ਹੋ ਸਕਦਾ। ਕੇਵਲ ਬਾਹਰ ਘੁੰਮ ਸਕਦਾ ਹੈ, ਪਰਿਚੈ ਹੀ ਕਰ ਸਕਦਾ ਹੈ, ਉੱਪਰੋਂ ਉੱਪਰੋਂ ਜਾਣ ਪਛਾਣ ਸਕਦਾ ਹੈ, ਅੰਦਰ ਨਹੀਂ ਜਾ ਸਕਦਾ। ਅੰਦਰ ਤਾਂ ਕੇਵਲ ਇੱਕ ਜਗ੍ਹਾ ਜਾ ਸਕਦਾ ਹੈ ਜਿੱਥੇ ਮੈਂ ਹਾਂ। ਇਹ ਕਿੰਨੇ ਮਜ਼ੇ ਦੀ ਗੱਲ ਹੈ ਕਿ ਆਪਣੀ ਜਾਣ ਪਛਾਣ ਹੁੰਦੀ ਹੈ ਤੇ ਦੂਜੇ ਦਾ ਗਿਆਨ ਨਹੀਂ ਹੁੰਦਾ, ਦੂਜੇ ਦੀ ਜਾਣ ਪਛਾਣ ਨਹੀਂ ਹੁੰਦੀ, ਆਪਣਾ ਗਿਆਨ ਨਹੀਂ ਹੁੰਦਾ। ਆਪਣੀ ਜਾਣ ਪਛਾਣ ਇਸ ਲਈ ਨਹੀਂ ਹੁੰਦੀ ਕਿਉਂਕਿ ਆਪਣੇ ਬਾਹਰ ਘੁੰਮਣ ਦਾ ਉਪਾਅ ਨਹੀਂ ਹੈ। ਦੂਜੇ ਦਾ ਗਿਆਨ ਇਸ ਲਈ ਨਹੀਂ ਹੁੰਦਾ ਕਿਉਂਕਿ ਦੂਜੇ ਦੇ ਅੰਦਰ ਪ੍ਰਵੇਸ਼ ਨਹੀਂ ਹੈ। ਪਰ ਅਸੀਂ ਬਹੁਤ ਵਿਲੱਖਣ ਲੋਕ ਹਾਂ, ਅਸੀਂ ਆਪਣੀ ਜਾਣ ਪਛਾਣ ਕਰ ਲੈਂਦੇ ਹਾਂ ਜਿਹੜਾ ਕਿ ਹੋ ਹੀ ਨਹੀਂ ਸਕਦਾ, ਤੇ ਦੂਜੇ ਦੇ ਗਿਆਨ ਨੂੰ ਗਿਆਨ ਸਮਝ ਲੈਂਦੇ ਹਾਂ ਜਿਹੜਾ ਹੋ ਨਹੀਂ ਸਕਦਾ। ਇਹ ਅਗਿਆਨ ਦੀ ਸਥਿਤੀ ਹੈ। ਅਗਿਆਨ ਇੱਕ ਮ੍ਰਿਤੂ ਹੈ। ਜਦੋਂ ਤੁਸੀਂ ਇੱਕ ਆਦਮੀ ਨੂੰ ਬੁੱਝ ਕੇ ਦੇਖਦੇ ਹੋ, ਬੁੱਝਦੇ ਹੋ, ਮਰਦੇ ਨਹੀਂ। ਅਰਥ ਹੈ ਦੀਵੇ ਦਾ ਬੁਝਣਾ, ਬਸ ਦੀਵਾ ਬੁਝ ਜਾਂਦਾ ਹੈ। ਕੋਈ ਮਰਦਾ ਨਹੀਂ ਦਿਸਦਾ, ਕੋਈ ਮਰਦੀ ਨਹੀਂ। ਹੁਣ ਨਹੀਂ ਦਿਸਦੀ ਜੋਤੀ ਕੋਈ ਮਰਦੀ ਹੋਈ, ਦਿਸਣ ਦੇ ਖੇਤਰ ਤੋਂ ਵਿਦਾ ਹੋ ਜਾਂਦੀ ਹੈ, ਅਦ੍ਰਿਸ਼ਯ ਵਿੱਚ ਲੀਨ ਹੋ ਜਾਂਦੀ ਹੈ, ਫੇਰ ਪ੍ਰਗਟ ਹੋ ਸਕਦੀ ਹੈ, ਫੇਰ ਲੀਨ ਹੋ ਸਕਦੀ ਹੈ। ਇਸ ਪ੍ਰਗਟ ਅਪ੍ਰਗਟ ਹੋਣ ਦੇ ਚੱਕਰ ਵਿੱਚ ਮੈਂ ਉਹੀ ਹਾਂ, ਨਾ ਮੈਂ ਪ੍ਰਗਟ ਹੁੰਦੀ ਹਾਂ, ਨਾ ਮੈਂ ਅਪ੍ਰਗਟ ਹੁੰਦੀ ਹਾਂ। ਕੇਵਲ ਰੂਪ ਪ੍ਰਗਟ ਅਪ੍ਰਗਟ ਹੁੰਦਾ ਹੈ।
ਉਹ ਜੋ ਰੂਪ ਦੇ ਅੰਦਰ ਲੁਕਿਆ ਸੱਚ ਹੈ, ਉਹ ਨਾ ਪ੍ਰਗਟ ਵਿੱਚ ਹੁੰਦਾ ਤੇ ਨਾ ਪ੍ਰਗਟ ਵਿੱਚ ਹੁੰਦਾ, ਨਾ ਜੀਵਨ ਵਿੱਚ ਜੀਵਤ ਹੁੰਦਾ, ਨਾ ਮ੍ਰਿਤੂ ਵਿੱਚ ਮਰਦਾ। ਤਦ ਅੰਮ੍ਰਿਤ ਦਾ ਅਨੁਭਵ ਹੈ। ਅਸੀਂ ਦੂਜਿਆਂ ਨੂੰ ਮਰਦਿਆਂ ਵੇਖ ਕੇ, ਬੁਝਦੇ ਵੇਖ ਕੇ ਹਿਸਾਬ ਲਾ ਲੈਂਦੇ ਕਿ ਸਾਰੇ ਮਰਦੇ ਨੇ ਤੇ ਮੈਂ ਵੀ ਮਰਾਂਗਾ। ਪਰ ਕਦੀ ਕਿਸੇ ਮਰਨ ਵੇਲੇ ਨੇ ਪੁੱਛਿਆ ਨਹੀਂ ਕਿ ਮਰ ਗਏ? ਪਰ ਉਹ ਉੱਤਰ ਨਹੀਂ ਦਿੰਦਾ, ਇਸ ਲਈ ਮੰਨ ਲੈਂਦੇ ਹਾਂ ਕਿ ਉੱਤਰ ਵਿੱਚ ਹਾਂ ਹੁੰਦਾ ਹੈ। ਮੌਨ, ਚੁੱਪ ਨੂੰ ਹਾਂ ਦਾ ਲੱਛਣ ਸਮਝਣ ਦੀ ਗੱਲ ਸਾਰੀਆਂ ਥਾਵਾਂ ਤੇ ਠੀਕ ਨਹੀਂ ਹੈ। ਮਰੇ ਹੋਏ ਆਦਮੀ ਨੂੰ ਪੁੱਛੋ, ਮਰ ਗਏ? ਉਹ ਮਰ ਗਏ ਹੋ? ਜੇਕਰ ਉਹ ਉੱਤਰ ਦਿੰਦਾ ਤਾਂ ਸਮਝੋ ਮਰ ਗਿਆ। ਨਹੀਂ, ਜੇਕਰ ਉਹ ਚੁੱਪ ਰਹੇ ਤਾਂ ਅਸੀਂ ਸਮਝ ਲੈਂਦੇ ਹਾਂ ਕਿ ਮਰ ਗਿਆ। ਪਰ ਚੁੱਪ ਸਵੀਕ੍ਰਿਤੀ ਦਾ ਲੱਛਣ ਨਹੀਂ, ਬੋਲ ਸਕਦਾ ਹੈ, ਇਸ ਲਈ ਮਰ ਗਿਆ। ਅਜਿਹਾ ਸਮਝਣ ਦਾ ਕੋਈ ਕਾਰਨ ਨਹੀਂ ਆ। ਦੱਖਣ ਵਿੱਚ ਬ੍ਰਹਮਯੋਗੀ ਇੱਕ ਸਾਧੂ ਨੇ ਆਕਸਫੋਰਡ ਯੂਨੀਵਰਸਿਟੀ, ਕਲਕੱਤਾ ਤੇ ਰੰਗੂਨ ਯੂਨੀਵਰਸਿਟੀ ਵਿੱਚ ਮਰਨ ਦੇ ਪ੍ਰਯੋਗ ਕਰਕੇ ਵਿਖਾਏ ਸੀ। ਉਹ ਦਸ ਮਿੰਟ ਲਈ ਮਰ ਜਾਂਦਾ ਸੀ। ਕਲਕੱਤਾ ਯੂਨੀਵਰਸਿਟੀ ਵਿੱਚ ਦਸ ਹਜ਼ਾਰ ਡਾਕਟਰ ਸਨ ਜਿਨ੍ਹਾਂ ਨੇ ਸਰਟੀਫਿਕੇਟ ਲੈ ਦਿੱਤਾ ਕਿ ਉਹ ਮਰ ਗਿਆ, ਕਿਉਂ ਜੋ ਮ੍ਰਿਤੂ ਦੇ ਲੱਛਣ ਲੱਗਦੇ ਨੇ। ਡਾਕਟਰੀ ਕਿਤਾਬਾਂ ਅਨੁਸਾਰ ਪੂਰੇ ਹੋ ਗਏ। ਸਾਹ ਨਹੀਂ ਸੀ, ਬੋਲ ਨਹੀਂ ਸੀ ਸਕਦਾ, ਖੂਨ ਦਾ ਪ੍ਰਵਾਹ ਬੰਦ ਸੀ, ਤਾਪਮਾਨ ਡਿੱਗ ਗਿਆ, ਨਾੜੀ ਖੜ੍ਹ ਗਈ, ਹਿਰਦੇ ਗਤੀ ਬੰਦ ਹੋ ਗਈ। ਸਾਰੇ ਸੂਖਮ ਯੰਤਰਾਂ ਕਹਿ ਦਿੱਤਾ ਕਿ ਆਦਮੀ ਮਰ ਗਿਆ। ਉਹਨਾਂ ਦਸਾਂ ਨੇ ਲਿਖਿਆ, ਹਸਤਾਖਰ ਕੀਤੇ, ਕਿਉਂ ਜੋ ਸਾਧੂ ਕਹਿ ਗਿਆ ਕਿ ਸਰਟੀਫਿਕੇਟ ਲਿਖ ਕੇ ਦਸਤਖਤ ਕਰ ਦੇਣਾ ਕਿ ਮੈਂ ਮਰ ਗਿਆ ਹਾਂ। ਦਸ ਮਿੰਟ ਮਗਰੋਂ ਫੇਰ ਸਭ ਕੁਝ ਮੁੜ ਆਇਆ, ਸਾਹ ਚੱਲਣ ਲੱਗੇ, ਧੜਕਣ ਚਾਲੂ ਹੋ ਗਈ, ਲਹੂ ਫੇਰ ਚੱਲਣ ਲੱਗ ਗਿਆ, ਨਾੜੀ ਚੱਲਣ ਲੱਗ ਗਈ, ਅੱਖਾਂ ਖੋਲ੍ਹੀਆਂ, ਬੋਲਣ ਲੱਗਿਆ। ਅੰਤ ਉੱਠ ਕੇ ਬੈਠ ਗਿਆ ਤੇ ਕਹਿਣ ਲੱਗਿਆ, ਹੁਣ ਮੈਂ ਤੁਹਾਡੇ ਸਰਟੀਫਿਕੇਟ ਬਾਰੇ ਕੀ ਆਖਾਂ? ਤੁਸੀਂ ਬਹੁਤ ਜਾਲਸਾਜ਼ ਹੋ, ਜਿਉਂਦੇ ਆਦਮੀ ਨੂੰ ਮਰਨ ਦਾ ਸਰਟੀਫਿਕੇਟ ਦਿੰਦੇ ਹੋ। ਉਹਨਾਂ ਨੇ ਕਿਹਾ, ਜਿੱਥੋਂ ਤੱਕ ਅਸੀਂ ਜਾਣਦੇ ਸੀ ਮੌਤ ਵਾਪਰ ਗਈ ਸੀ, ਉਸ ਤੋਂ ਅੱਗੋਂ ਅਸੀਂ ਨਹੀਂ ਜਾਣਦੇ। ਪਰ ਉਹਨਾਂ ਡਾਕਟਰਾਂ ਵਿੱਚ ਇੱਕ ਨੇ ਆਪਣੇ ਨੋਟਸ ਵਿੱਚ ਲਿਖਿਆ ਕਿ ਉਸ ਦਿਨ ਤੋਂ ਮੈਂ ਮੌਤ ਦਾ ਸਰਟੀਫਿਕੇਟ ਨਹੀਂ ਦੇ ਸਕਿਆ ਕਿਸੇ ਨੂੰ ਵੀ, ਕਿਉਂਕਿ ਉਸ ਦਿਨ ਜੋ ਮੈਂ ਵੇਖਿਆ ਉਸ ਤੋਂ ਸਾਫ਼ ਹੋ ਗਿਆ ਮ੍ਰਿਤੂ ਦੇ ਲੱਛਣ ਕੇਵਲ ਵਿਦਾ ਹੋਣ ਦੇ ਲੱਛਣ ਹਨ। ਕਿਉਂ ਜੋ ਆਦਮੀ ਮੁੜਨਾ ਨਹੀਂ ਜਾਣਦਾ, ਇਸ ਲਈ ਸਾਡੇ ਸਰਟੀਫਿਕੇਟ ਠੀਕ ਹਨ, ਨਹੀਂ ਤਾਂ ਗਲਤ ਹੋ ਜਾਂਦੇ। ਉਹ ਬ੍ਰਹਮਯੋਗੀ ਜਾਣਦਾ ਹੈ ਮੁੜਨਾ। ਤਿੰਨ ਵਾਰੀ ਲੰਡਨ, ਕਲਕੱਤਾ, ਰੰਗੂਨ ਯੂਨੀਵਰਸਿਟੀ ਵਿੱਚ ਉਹਨਾਂ ਮਰ ਕੇ ਵਿਖਾਇਆ ਤੇ ਤਿੰਨਾਂ ਜਗ੍ਹਾ ਪਹਿਲਾ ਆਦਮੀ ਹੈ ਜਿਸ ਨੇ ਤਿੰਨ ਵਾਰੀ ਲਿਆ ਮੌਤ ਦਾ ਸਰਟੀਫਿਕੇਟ।
ਇਹ ਹੋਇਆ ਕੀ? ਜਦੋਂ ਬ੍ਰਹਮਯੋਗੀ ਨੂੰ ਪੁੱਛਦੇ, ਡਾਕਟਰ ਵੀ ਕੀ ਹੋਇਆ, ਕੀ ਕੀਤਾ, ਤਾਂ ਉਹ ਕਹਿੰਦੇ ਕਿ ਮੈਂ ਆਪਣੇ ਜੀਵਨ ਨੂੰ ਸੰਗੋੜ ਲੈਣਾ ਹਾਂ, ਜਿਵੇਂ ਕਿ ਸੂਰਜ ਆਪਣੀ ਕਿਰਨਾਂ ਨੂੰ ਸੰਗੋੜ ਲੈ, ਇਕੱਠੀਆਂ ਕਰ ਲਵੇ, ਜਿਵੇਂ ਫੁੱਲ ਆਪਣੀਆਂ ਪੱਤੀਆਂ ਬੰਦ ਕਰ ਲਵੇ, ਜਿਵੇਂ ਪੰਛੀ ਆਪਣੇ ਫੰਗ ਇਕੱਠੇ ਕਰ ਲਵੇ ਤੇ ਆਪਣੇ ਆਲੇ ਵਿੱਚ ਬੈਠ ਜਾਵੇ, ਇੱਦਾਂ ਹੀ ਮੈਂ ਆਪਣੇ ਆਪ ਨੂੰ ਸੰਗੋੜ ਲੈਣਾ ਹਾਂ। ਜੀਵਨ ਨੂੰ ਅੰਦਰੇ ਅੰਦਰ, ਉੱਥੇ ਜਿੱਥੇ ਤੁਹਾਡੇ ਯੰਤਰ ਨਹੀਂ ਫੜ ਸਕਦੇ। ਹੁੰਦਾ ਤਾਂ ਮੈਂ ਵੀ ਹਾਂ, ਇਸ ਲਈ ਮੁੜ ਆਉਣਾ ਹਾਂ, ਫਿਰ ਆਪਣੇ ਫੰਗ ਖਿਲਾਰ ਦਿੰਦਾ ਹਾਂ, ਫਿਰ ਜੀਵਨ ਦੇ ਆਕਾਸ਼ ਵਿੱਚ ਉੱਡਣ ਲੱਗਦਾ ਹਾਂ, ਆਪਣੇ ਆਲਣੇ ਤੋਂ ਬਾਹਰ। ਸਾਰੇ ਸਾਡੇ ਸਾਰਿਆਂ ਅੰਦਰ ਇਹ ਗੁੰਮ ਥਾਂ ਹੈਗੀ ਹੈ ਜਿੱਥੇ ਆਤਮਾ ਸੁੰਗੜ ਜਾਵੇ ਤਾਂ ਜੰਤਰ ਪਤਾ ਨਹੀਂ ਕਰ ਸਕਦੇ, ਇੰਦਰੀਆਂ ਪਤਾ ਨਹੀਂ ਲਾ ਸਕਦੀਆਂ। ਅਸਲ ਵਿੱਚ ਜੰਤਰ ਇੰਦਰੀਆਂ ਦੇ ਐਕਸਟੈਂਸ਼ਨ ਤੋਂ ਵੱਧ ਕੁਝ ਨਹੀਂ ਹੈ। ਜੰਤਰ ਸਾਡੀ ਹੀ ਇੰਦਰੀਆਂ ਦਾ ਵਿਸਥਾਰ ਹੈ। ਅੱਖ ਹੈ ਤਾਂ ਅਸੀਂ ਦੂਰਬੀਨ ਅਤੇ ਖੁਰਦਰਬੀਨ ਬਣਾਈ ਹੈ। ਇਹ ਅੱਖ ਦਾ ਵਿਸਥਾਰ ਹੈ ਜਿਹੜੀ ਅੱਖ ਨੂੰ ਮੈਗਨੀਫਾਈ ਕਰ ਦਿੰਦੀ ਹੈ। ਕੰਨ ਹੈ ਤਾਂ ਟੈਲੀਫੋਨ ਬਣਾਇਆ, ਉਹ ਕੰਨ ਦਾ ਵਿਸਥਾਰ ਹੈ। ਮੰਗ ਹੱਥਾ ਹੈ, ਇੱਥੇ ਬੈਠਾ ਤੁਹਾਨੂੰ ਛੂਹ ਨਹੀਂ ਸਕਦਾ। ਮੈਂ ਇੱਕ ਡੰਡਾ ਹੱਥ ਵਿੱਚ ਫੜ ਲਵਾਂ ਤਾਂ ਉਸ ਨਾਲ ਆਪ ਨੂੰ ਛੂਹ ਲਵਾਂ ਤਾਂ ਡੰਡਾ ਮੇਰੇ ਹੱਥ ਦਾ ਵਿਸਥਾਰ ਹੋ ਗਿਆ। ਸਾਰੇ ਯੰਤਰ ਸਾਡੀਆਂ ਇੰਦਰੀਆਂ ਦੇ ਵਿਸਥਾਰ ਹਨ। ਹੁਣ ਤੱਕ ਇੱਕ ਵੀ ਯੰਤਰ ਨਹੀਂ ਬਣਿਆ ਜਿਹੜੀਆਂ ਸਾਡੀਆਂ ਇੰਦਰੀਆਂ ਤੋਂ ਅੱਡ ਹੋਵੇ, ਵਿਸਥਾਰ 'ਚ ਨਾ ਹੋਵੇ। ਸਭ ਐਕਸਟੈਂਸ਼ਨ ਹੈ। ਇੰਦਰੀਆਂ ਜਿਸ ਨੂੰ ਨਹੀਂ ਫੜ ਸਕਦੀਆਂ, ਯੰਤਰ ਕਦੀ-ਕਦੀ ਉਸ ਨੂੰ ਫੜ ਲੈਂਦਾ ਹੈ, ਸੂਖਮ ਹੋਵੇ ਤਾਂ। ਪਰ ਜਿਹੜੀਆਂ ਅਤਿੰਦਰੀਆਂ ਹਨ ਉਸ ਨੂੰ ਜੰਤਰ ਨਹੀਂ ਫੜ ਸਕਦਾ, ਸੂਖਮ ਹੋਵੇ। ਇੰਦਰੀ ਦੀ ਪਕੜ ਤੋਂ ਬਾਹਰ ਹੋਵੇ ਤਾਂ ਯੰਤਰ ਫੜ ਲੈਂਦਾ ਹੈ। ਪਰ ਜਿਹੜਾ ਅਤੀਂਦਰਿ ਹੈ, ਸੂਖਮ ਨਹੀਂ, ਅਤੀਂਦਰਿ ਯਾਨੀ ਇੰਦਰੀਆਂ ਤੋਂ ਪਾਰ, ਉਸ ਨੂੰ ਫਿਰ ਯੰਤਰ ਵੀ ਨਹੀਂ ਫੜ ਸਕਦਾ। ਜੀਵਨ ਊਰਜਾ ਪ੍ਰਾਈਸਕਾਈਕਿਕ ਹੈ, ਅਤਿਰਿਕਤ ਹੈ, ਇਸ ਲਈ ਕੋਈ ਯੰਤਰ ਉਸ ਦੀ ਗਵਾਹੀ ਨਹੀਂ ਹੋ ਸਕਦਾ। ਇਸ ਜੀਵਨ ਊਰਜਾ ਨੂੰ ਜਾਣਨ ਦਾ ਇੱਕੋ ਉਪਾਅ ਹੈ, ਉਹ ਇੰਦਰੀਆਂ ਰਾਹੀਂ ਨਹੀਂ, ਇੰਦਰੀਆਂ ਤੋਂ ਪਿੱਛੇ ਇੰਦਰੀਆਂ ਦੇ ਰਾਹੀਂ ਨਹੀਂ, ਇੰਦਰੀਆਂ ਦੇ ਮਾਧਿਅਮ ਨੂੰ ਛੱਡ ਕੇ, ਗਿਆਨ ਇੰਦਰੀਆਂ ਦਾ ਮਾਧਿਅਮ ਛੱਡ ਕੇ ਆਪ ਨੂੰ ਜਾਣਦਾ ਹੈ। ਤੇ ਇੱਕ ਪਲ ਵੀ ਇਹ ਝਲਕ ਮਿਲ ਜਾਵੇ ਆਪੇ ਦੀ ਤਾਂ ਉਹ ਅੰਮ੍ਰਿਤ ਪ੍ਰਾਪਤ ਹੋ ਜਾਂਦਾ ਹੈ। ਜਿਸ ਦੀ ਕੋਈ ਮ੍ਰਿਤਿੂ ਨਹੀਂ, ਉਹ ਸੱਚ ਦਿਖਾਈ ਪੈ ਜਾਂਦਾ ਹੈ। ਜਿਹਦਾ ਕੋਈ ਕੋਈ ਪ੍ਰਾਰੰਭ ਨਹੀਂ, ਕੋਈ ਅੰਤ ਨਹੀਂ। ਗਿਆਨੀ ਅੰਮ੍ਰਿਤ ਨੂੰ ਉਪਲਬਧ ਹੋ ਜਾਂਦੇ ਨੇ।
ਅਲਕੈਮਿਸਟ ਕਹਿੰਦੇ ਨੇ, ਅਸੀਂ ਲੱਭ ਰਹੇ ਹਾਂ ਉਹ ਤੱਤ ਜਿਹਦੇ ਨਾਲ ਆਦਮੀ ਅਮਰ ਹੋ ਜਾਏ। ਉਹ ਕਦੀ ਨਹੀਂ ਲੱਭ ਸਕਣਗੇ। ਆਦਮੀ ਅਮਰ ਹੈਗਾ ਸੀ। ਕਿਸੇ ਚੀਜ਼ ਨਾਲ ਅਮਰ ਕਰਨ ਦੀ ਲੋੜ ਨਹੀਂ। ਚੇਤਨਾ ਅਮਰ ਹੀ ਹੈ। ਅਜਿਹਾ ਨਾ ਸੋਚੋ ਕਿ ਪਦਾਰਥ ਮਰਦਾ ਹੈ ਤੇ ਚੇਤਨਾ ਅਮਰ ਹੈ। ਪਦਾਰਥ ਵੀ ਅਮਰ ਹੈ, ਚੇਤਨਾ ਵੀ ਅਮਰ ਹੈ। ਪਦਾਰਥ ਇਸ ਲਈ ਅਮਰ ਆ ਕਿ ਉਹ ਜੀਵਤ ਹੈ ਕਿ ਨਹੀਂ। ਪਦਾਰਥ ਇਸ ਲਈ ਅਮਰ ਆ ਕਿ ਉਹ ਜੀਵਤ ਹੈ ਹੀ ਨਹੀਂ। ਜਿਹੜਾ ਜਿਉਂਦਾ ਹੋਵੇ ਉਹੀ ਮਰੂਗਾ। ਪਦਾਰਥ ਕਿਵੇਂ ਮਰੇਗਾ ਜਦੋਂ ਜੀਵਤ ਹੀ ਨਹੀਂ? ਇਸ ਲਈ ਪਦਾਰਥ ਅਮਰ ਹੈ, ਉਸ ਦੀ ਮ੍ਰਿਤੂ ਦਾ ਕੋਈ ਉਪਾਅ ਨਹੀਂ ਹੈਗਾ। ਆਤਮਾ ਇਸ ਲਈ ਅਮਰ ਹੈ, ਉਹ ਜੀਵਤ ਹੈ। ਜਿਹੜਾ ਜਿਉਂਦਾ ਹੈ ਉਹ ਮਰ ਕਿਵੇਂ ਸਕੇਗਾ? ਜੀਵਨ ਦੀ ਕੋਈ ਮ੍ਰਿਤੂ ਨਹੀਂ ਹੋ ਸਕਦੀ, ਮ੍ਰਿਤੂ ਦਾ ਕੋਈ ਜੀਵਨ ਨਹੀਂ ਹੋ ਸਕਦਾ। ਪਦਾਰਥ ਦਾ ਕੇਵਲ ਅਸਤਿਤਵ ਹੈ, ਜੀਵਨ ਨਹੀਂ। ਆਤਮਾ ਦਾ ਜੀਵਨ ਵੀ ਹੈ ਤੇ ਅਸਤਿਤਵ ਵੀ ਹੈ। ਇਸ ਗੱਲ ਨੂੰ ਚੇਤੇ ਰੱਖੋ। ਹੋਂਦ ਅਤੇ ਜ਼ਿੰਦਗੀ ਦੋਵੇਂ ਆਤਮਾ ਦੀ ਪਦਾਰਥ ਦੀ ਹੋਂਦ ਹੈ, ਪਰ ਪਦਾਰਥ ਨੂੰ ਆਪਣਾ ਹੋਣ ਦਾ ਪਤਾ ਹੀ ਨਹੀਂ। ਆਤਮਾ ਹੈ ਵੀ ਤੇ ਉਸ ਨੂੰ ਆਪਣੇ ਹੋਣ ਦਾ ਪਤਾ ਵੀ ਹੈ। ਬਸ ਇਹ ਹੋਣ ਦਾ ਪਤਾ ਉਸ ਨੂੰ ਜੀਵਨ ਬਣਾ ਦਿੰਦਾ ਹੈ। ਅਸੀਂ ਆਤਮਾ ਹੈਗੇ ਹਾਂ ਕਿਉਂਕਿ ਅਸੀਂ ਜਿਉਂਦੇ ਹਾਂ ਤੇ ਸਾਨੂੰ ਆਪਣੇ ਹੋਣ ਦਾ ਪਤਾ ਵੀ ਹੈ। ਅਸੀਂ ਜਿਉਂਦੇ ਹਾਂ, ਪਰ ਅਸੀਂ ਕੀ ਹਾਂ ਇਹਦਾ ਸਾਨੂੰ ਕੋਈ ਪਤਾ ਹੀ ਨਹੀਂ। ਹੋਣ ਦਾ ਪਤਾ ਹੋਵੇ ਤੇ ਇਹ ਪਤਾ ਨਾ ਹੋਵੇ ਕਿ ਕੀ, ਤਾਂ ਅਗਿਆਨ ਸਥਿਤੀ ਹੈ। ਹੋਣ ਦਾ ਪਤਾ ਹੋਵੇ ਤੇ ਇਹ ਵੀ ਪਤਾ ਹੋਵੇ ਕਿ ਮੈਂ ਕੀ ਹਾਂ, ਇਹ ਗਿਆਨ ਦੀ ਸਥਿਤੀ ਹੈ। ਅਗਿਆਨੀ ਵਿੱਚ ਆਤਮਾ ਉਹੀ ਹੈ ਜਿੰਨੀ ਗਿਆਨੀ ਵਿੱਚ ਹੈ, ਭੋਰਾ ਭਰ ਘੱਟ ਨਹੀਂ। ਪਰ ਅਗਿਆਨੀ ਆਪਣੇ ਵੱਲੋਂ ਬੇਹੋਸ਼ ਹੈ, ਗਿਆਨੀ ਆਪਣੇ ਪ੍ਰਤੀ ਹੋਸ਼ ਭਰਪੂਰ ਹੈ। ਅਜਿਹੇ ਵਿਅਕਤੀ ਜਿਹੜੇ ਗਿਆਨ ਅੰਮ੍ਰਿਤ ਨੂੰ ਉਪਲਬਧ ਹੋ ਜਾਂਦੇ ਹਨ, ਉਹ ਪਰਲੋਕ ਵਿੱਚ ਪ੍ਰੇਮ ਬ੍ਰਹਮ ਨੂੰ ਪਾਉਂਦੇ ਨੇ। ਪਰਲੋਕ ਦਾ ਕੀ ਅਰਥ ਹੈ? ਕਿ ਮਰਨ ਤੋਂ ਬਾਅਦ? ਆਮ ਤੌਰ ਤੇ ਸਾਨੂੰ ਇਹੀ ਖਿਆਲ ਹੈ ਕਿ ਪਰਲੋਕ ਦਾ ਅਰਥ ਮਰਨ ਮਗਰੋਂ ਹੈ, ਪਰ ਜਦੋਂ ਆਤਮਾ ਮਰਦੀ ਨਹੀਂ ਤਾਂ ਮਰਨ ਮਗਰੋਂ ਪਰਲੋਕ ਦਾ ਕੀ ਅਰਥ ਠੀਕ ਨਹੀਂ ਆ? ਪਰਲੋਕ ਕਿਤੇ ਮਰਨ ਤੋਂ ਬਾਅਦ ਹੋਰ ਨਹੀਂ ਹੈ। ਪਰਲੋਕ ਹੁਣੇ ਹੈ ਤੇ ਇੱਥੇ ਹੀ ਹੈ, ਜਸਟ ਬਾਈ ਦੀ ਕਾਰਨਰ। ਪਰ ਸਾਨੂੰ ਉਸ ਦਾ ਕੋਈ ਨਤੀਜਾ ਪਤਾ ਹੀ ਨਹੀਂ ਆ। ਜਿਸ ਨੂੰ ਆਪਣਾ ਪਤਾ ਨਹੀਂ, ਉਸ ਨੂੰ ਪਰਲੋਕ ਦਾ ਪਤਾ ਨਹੀਂ ਹੋ ਸਕਦਾ, ਕਿਉਂਕਿ ਪਰਲੋਕ ਵਿੱਚ ਜਾਣ ਦੇ ਦੁਆਰ ਆਪਣੇ ਆਪ ਦਾ ਅਸਤਿਤਵ, ਆਪਣੀ ਹੋਂਦ ਹੈ, ਆਪਣੇ ਆਪ ਦਾ ਹੋਣਾ। ਜਿਸ ਨੂੰ ਆਪਣਾ ਪਤਾ ਹੈ, ਉਹ ਇੱਕੋ ਵੇਲੇ ਪਰਲੋਕ ਅਤੇ ਇਸ ਲੋਕ ਦੀ ਦੇਹੜੀ ਤੋਂ ਖੜ੍ਹਾ ਹੋ ਜਾਂਦਾ ਹੈ। ਇੱਧਰ ਝਾਕਦਾ ਤਾਂ ਲੋਕ, ਉੱਧਰ ਝਾਕਦਾ ਤਾਂ ਪਰਲੋਕ। ਬਾਹਰ ਸਿਰ ਕੱਢਦਾ ਤਾਂ ਲੋਕ, ਗੁਆਂਢ ਅੰਦਰ ਸਰ ਕਰਦਾ ਤਾਂ ਪਰਲੋਕ।
ਪਰਲੋਕ ਹੁਣੇ ਤੇ ਇੱਥੇ ਹੀ ਹੈ। ਬ੍ਰਹਮ ਕਿਤੇ ਦੂਰ ਨਹੀਂ ਹੈ, ਅਸਲੋਂ ਗੁਆਂਢ ਵਿੱਚ ਹੈ, ਗੁਆਂਢੀ ਨਾਲੋਂ ਵੱਧ ਗੁਆਂਢ ਵਿੱਚ। ਤੁਹਾਡੇ ਲਾਗੇ ਜਿਹੜਾ ਬੰਦਾ ਬੈਠਾ ਹੈ ਨਾ, ਉਸ ਵਿੱਚ ਤੇ ਤੁਹਾਡੇ ਵਿੱਚ ਵੀ ਫਾਸਲਾ ਹੈ, ਪਰ ਉਸ ਨਾਲੋਂ ਵੀ ਨੇੜੇ ਬ੍ਰਹਮ ਹੈ। ਤੁਹਾਡੇ ਵਿੱਚ ਤੇ ਉਸ ਵਿੱਚ ਕੋਈ ਫਾਸਲਾ ਨਹੀਂ ਹੈ। ਜਦੋਂ ਜ਼ਰਾ ਗਰਦਨ ਝੁਕਾਈ ਵੇਖ ਲਈ, ਦਿਲ ਦੇ ਆਈਨੇ ਮੇਂ ਹੈ ਤਸਵੀਰੇਂ ਯਾਰ। ਕੇਵਲ ਐਸਾ ਹੀ ਫਾਸਲਾ ਹੈ ਗਰਦਨ ਝੁਕਾਉਣ ਦਾ। ਇਹ ਵੀ ਕੋਈ ਫਾਸਲਾ ਹੈ? ਬਾਹਰ ਲੋਕ ਤੇ ਅੰਦਰ ਪਰਲੋਕ। ਤਾਂ ਚੇਤੇ ਰੱਖੋ, ਲੋਕ ਤੇ ਪਰਲੋਕ ਦੀ ਵੰਡ ਸਮੇਂ ਵਿੱਚ ਨਹੀਂ, ਜਗ੍ਹਾ 'ਚ ਹੈ। ਖਿਆਲ ਵਿੱਚ ਲੈ ਆਓ ਇਸ ਗੱਲੇ ਨੂੰ। ਲੋਕ ਅਤੇ ਪਰਲੋਕ ਦੀ ਵੰਡ ਟਾਈਮ ਡਿਵੀਜ਼ਨ ਨਹੀਂ ਹੈ ਕਿ ਮੈਂ ਮਰਾਂਗਾ। ਮਰਨ ਦੀ ਘਟਨਾ ਜਾਂ ਵਿਦਾ ਹੋਣ ਦੀ ਘਟਨਾ ਸਮੇਂ ਵਿੱਚ ਘਟੇਗੀ ਤੇ ਫਿਰ ਉਸ ਮਰਨ ਮਗਰੋਂ ਜੋ ਹੋਏਗਾ ਉਹ ਪਰਲੋਕ ਹੋਊਗਾ। ਅਸੀਂ ਹੁਣ ਤੱਕ ਪਰਲੋਕ ਨੂੰ ਟੈਂਪੋਰਲ ਸਮਝਿਆ, ਟਾਈਮ ਵਿੱਚ ਵੰਡਿਆ, ਪਰਲੋਕ ਵੀ ਸਪੇਸ਼ੀਅਲ ਹੈ, ਸਪੇਸ ਵਿੱਚ ਵੰਡਿਆ ਹੋਇਆ, ਟਾਈਮ ਵਿੱਚ ਨਹੀਂ। ਹੁਣ ਇਹ ਲੋਕ ਵੀ ਇੱਥੇ ਹੀ ਹੈ, ਪਰਲੋਕ ਮੌਜੂਦ ਹੈ, ਪਦਾਰਥ ਵੀ ਮੌਜੂਦ ਹੈ, ਪਰਮਾਤਮਾ ਵੀ ਮੌਜੂਦ ਹੈ। ਫਾਸਲਾ ਸਮੇਂ ਦਾ ਨਹੀਂ ਹੈ, ਫਾਸਲਾ ਤਾਂ ਸਥਾਨ ਦਾ ਹੈ। ਸਥਾਨ ਦਾ ਫਾਸਲਾ ਵੀ ਸਾਡੀ ਨਜ਼ਰ ਦਾ ਹੈ, ਟੈਕਸ਼ਨ ਹੀ ਆ। ਜੇਕਰ ਅਸੀਂ ਬਾਹਰ ਧਿਆਨ ਦਿੰਨੇ ਹਾਂ ਤਾਂ ਪਰਲੋਕ ਹੋ ਜਾਂਦਾ ਹੈ, ਜੇਕਰ ਪਰਲੋਕ ਵੱਲ ਧਿਆਨ ਦਿੰਨੇ ਹਾਂ ਤਾਂ ਲੋਕ ਹੋ ਜਾਂਦਾ ਹੈ। ਰਾਤ ਨੂੰ ਤੁਸੀਂ ਸੌਂ ਜਾਂਦੇ ਹੋ ਤੇ ਲੋਕ ਹੋ ਜਾਂਦਾ ਹੈ। ਮੈਂ ਪੁੱਛਦਾ ਕਿ ਉਦੋਂ ਤੁਹਾਨੂੰ ਚੇਤੇ ਹੁੰਦਾ ਹੈ ਕਿ ਬਾਜ਼ਾਰ ਵਿੱਚ ਤੁਹਾਡੀ ਦੁਕਾਨ ਹੈ, ਤੁਹਾਡੀ ਇੱਕ ਕੁੜੀ ਹੈ, ਤੁਹਾਡੀ ਇੱਕ ਪਤਨੀ ਹੈ? ਕਿ ਤੁਹਾਨੂੰ ਬੈਂਕ ਬੈਲੈਂਸ ਚੇਤਾ ਹੁੰਦਾ ਕਿ ਸਾਡਾ ਬੈਂਕ ਬੈਲੈਂਸ ਇੰਨਾ ਹੈ? ਕਿ ਤੁਸੀਂ ਕਰਜ਼ਦਾਰ ਹੋ ਜਾਂ ਲੈਣਦਾਰ ਹੋ? ਯਾਨੀ ਜਦੋਂ ਤੁਸੀਂ ਸੌਂ ਰਹੇ ਹੁੰਦੇ ਹੋ ਤਾਂ ਲੋਕ ਖੋ ਜਾਂਦਾ ਹੈ, ਪਰ ਪਰਲੋਕ ਸ਼ੁਰੂ ਨਹੀਂ ਹੁੰਦਾ। ਲੋਕ ਤੇ ਪਰਲੋਕ ਦੇ ਵਿਚਾਲੇ ਹੁੰਦਾ। ਨੀਂਦ ਬੇਸੁਰਤੀ ਹੈ, ਲੋਕ ਵੀ ਖੋ ਜਾਂਦਾ ਹੈ। ਧਿਆਨ ਦੀ ਅਵਸਥਾ ਲੋਕ ਅਤੇ ਪਰਲੋਕ ਦੇ ਵਿਚਾਲੇ ਹੈ। ਲੋਕ ਖੋਂਦਾ ਹੈ, ਪਰਲੋਕ ਸ਼ੁਰੂ ਹੋ ਜਾਂਦਾ ਹੈ। ਜਿਵੇਂ ਇੱਕ ਆਦਮੀ ਆਪਣੇ ਮਕਾਨ ਦੀ ਦੇਹੜੀ ਤੇ ਬੈਠ ਜਾਵੇ ਤੇ ਅੱਖਾਂ ਬੰਦ ਕਰ ਲਏ, ਨਾ ਘਰ ਦਿਸੇ ਤੇ ਨਾ ਹੀ ਬਾਹਰ ਦਿਸੇ। ਫਿਰ ਉਹ ਆਦਮੀ ਬਾਹਰ ਵੇਖੇ ਤਾਂ ਅੰਦਰ ਨਾ ਤਾਂ ਦਿਸੇ, ਫਿਰ ਮੁੜ ਕੇ ਖੜਾ ਹੋ ਜਾਵੇ, ਫਿਰ ਅੰਦਰਲਾ ਨਾ ਦਿਸੇ, ਬਾਹਰਲਾ ਨਾ ਦਿਸੇ। ਐਦਾਂ ਤਿੰਨ ਸਥਿਤੀਆਂ ਹੁੰਦੀਆਂ ਨੇ ਲੋਕ ਦੀ। ਜਦੋਂ ਅਸੀਂ ਬਾਹਰ ਵੇਖਦੇ ਹਾਂ, ਚੇਤਨਾ ਬਾਹਰ ਅੰਦਰ ਆਉਂਦੀ ਦਿਸਦੀ ਹੋਏਗੀ, ਤੇ ਨੀਂਦ ਜਦੋਂ ਚੇਤਨਾ ਕਿਸੇ ਪਾਸੇ ਨਾ ਜਾ ਸਕੇ ਤੇ ਸੌਂ ਗਈ ਹੋਵੇ। ਜਦੋਂ ਕਿਹਾ ਜਾਂਦਾ ਹੈ ਕਿ ਪਰਲੋਕ ਵਿੱਚ ਆਦਮੀ ਆਨੰਦ ਪ੍ਰਾਪਤ ਕਰਦਾ ਹੈ, ਤਾਂ ਕਿ ਇਹਦਾ ਮਤਲਬ ਕੀ ਹੈ? ਕਿ ਜਿਹੜੇ ਵਿਅਕਤੀ ਨੇ ਬ੍ਰਹਮ ਨੂੰ ਜਾਣਿਆ, ਆਤਮਾ ਦੀ ਅਮਰਤਾ ਨੂੰ ਜਾਣਿਆ, ਉਹ ਮਰਨ ਮਗਰੋਂ ਆਨੰਦ ਨੂੰ ਉਪਲਬਧ ਹੁੰਦਾ ਹੈ ਤੇ ਹਲੇ ਨਹੀਂ ਹੋਏਗਾ।
ਨਹੀਂ, ਹਲੇ ਨਹੀਂ ਹੋ ਜਾਏਗਾ, ਇੱਥੇ ਹੋ ਜਾਊਗਾ। ਪਰ ਜਿਹੜਾ ਵਿਅਕਤੀ ਇਸ ਅਮਰਤਵ ਨੂੰ ਨਹੀਂ ਨਾ ਜਾਣਦਾ, ਉਹ ਉਸ ਪ੍ਰਲੋਕ ਵਿੱਚ, ਉਹ ਉਸ ਅੰਦਰ ਲੋਕ ਵਿੱਚ, ਉੱਪਰਲੇ ਪ੍ਰਲੋਕ ਵਿੱਚ ਪ੍ਰਲੋਕ ਨੂੰ ਕਿਵੇਂ ਉਪਲਬਧ ਹੋਏਗਾ? ਉਹ ਸੰਸਾਰ ਵਿੱਚ ਵੀ ਦੁੱਖ ਪਾਉਂਦਾ ਹੈ, ਯਾਨੀ ਬਾਹਰ ਵੀ ਦੁੱਖ ਪਾਉਂਦਾ ਹੈ ਤੇ ਅੰਦਰ ਵੀ ਦੁੱਖ ਪਾਉਂਦਾ ਹੈ। ਇਸ ਨੂੰ ਠੀਕ ਨਾਲ ਸਮਝ ਲਓ। ਬਾਹਰ ਇਸ ਲਈ ਦੁੱਖ ਪਾਉਂਦਾ ਹੈ ਕਿ ਜਿਸ ਨੂੰ ਇਹ ਖਿਆਲ ਹੈ ਕਿ ਮ੍ਰਿਤੂ ਹੈ, ਉਹ ਬਾਹਰ ਕਦੀ ਨਹੀਂ ਸੁੱਖ ਪਾ ਸਕਦਾ। ਮ੍ਰਿਤੂ ਦਾ ਵਿਚਾਰ ਬਾਹਰਲੇ ਸਾਰੇ ਸੁੱਖਾਂ ਨੂੰ ਵਿਸ਼ੈਲਾ ਕਰ ਦਿੰਦਾ ਹੈ, ਜ਼ਹਿਰੀਲਾ ਕਰ ਦਿੰਦਾ ਹੈ। ਬਾਹਰ ਜੇਕਰ ਸੁੱਖ ਪਾਉਂਦਾ ਹੈ ਥੋੜ੍ਹਾ ਬਹੁਤ, ਤਾਂ ਮ੍ਰਿਤੂ ਨੂੰ ਅਸਲੋਂ ਭੁੱਲਣਾ ਪਵੇਗਾ। ਇਸ ਲਈ ਅਸੀਂ ਮੌਤ ਨੂੰ ਭੁਲਾਉਂਦੇ ਹਾਂ, ਉਸ ਦੀ ਹੋਰ ਯਾਦ ਆਉਂਦੀ ਹੈ। ਯਾਦ ਨਾ ਨਿਯਮ ਹੈ, ਭੁਲਾਓ ਤਾਂ ਚੇਤੇ ਆਵੇਗੀ। ਬੂਹੇ ਮੂਹਰਿਓਂ ਅਰਥੀ ਲੰਘਦੀ ਹੈ ਤਾਂ ਬਾਹਰ ਖੇਡਦੇ ਨਿਆਣਿਆਂ ਨੂੰ ਫੜ ਕੇ ਘਰ ਅੰਦਰ ਕਰਦੇ ਆ ਕਿ ਲੋਕ ਮੌਤ ਨਾ ਆ ਜਾਵੇ। ਕਿਉਂ ਜੋ ਜਿਸ ਨੂੰ ਮੌਤ ਆ ਗਈ ਹੈ, ਉਸਦੇ ਜੀਵਨ ਵਿੱਚ ਸੰਨਿਆਸ ਨੂੰ ਦੇਰ ਨਹੀਂ ਹੈ। ਜਿਹੜਾ ਮੌਤ ਨੂੰ ਭੁਲਾ ਦੇਵੇ, ਉਹ ਸੰਸਾਰ ਵਿੱਚ ਹੋ ਸਕਦਾ ਹੈ। ਇਸ ਲਈ ਮੌਤ ਨੂੰ ਲੁਕਾਉਂਦੇ ਨੇ, ਹਜ਼ਾਰ ਢੰਗ ਨਾਲ ਲੁਕਾਉਂਦੇ ਨੇ। ਪਿੰਡੋਂ ਬਾਹਰ ਬਣਾਉਂਦੇ ਆ ਮੜੀਆਂ, ਆਦਮੀ ਮਰਿਆ ਨਹੀਂ ਕਿ ਲਿਜਾਣ ਨੂੰ ਪਹਿਲਾਂ ਤਿਆਰ ਹੋ ਜਾਂਦੇ ਨੇ। ਰਹਿਣ ਦਿਓ ਥੋੜ੍ਹੀ ਦੇਰ, ਲੋਕਾਂ ਨੂੰ ਦੇਖ ਲੈਣ ਦਿਓ। ਇਹੀ ਘਟਨਾ ਉਹਨਾਂ ਨਾਲ ਵੀ ਘਟਣ ਵਾਲੀ ਹੈ। ਜਿਸ ਆਦਮੀ ਨੂੰ ਵਰ੍ਹਿਆਂ ਤੀਕ ਚਾਹਿਆ ਤੇ ਪਿਆਰ ਕੀਤਾ, ਉਸ ਨੂੰ ਘਰੋਂ ਕੱਢਣ ਦੀ ਇੰਨੀ ਕਾਹਲੀ ਕਾਹਦੇ ਲਈ ਆ? ਜਲਦੀ ਦਾ ਅੰਦਰਲਾ ਕਾਰਨ ਮਨੋਵਿਗਿਆਨਿਕ ਹੈ। ਮਰੇ ਹੋਏ ਦੀ ਮੌਜੂਦਗੀ ਸਾਨੂੰ ਆਪੇ ਮਰੇ ਹੋਣ ਦੀ ਸੂਚਨਾ ਦਿੰਦੀ ਹੈ। ਮੌਤ ਦਾ ਨਿਸ਼ਾਨ ਜੀਵਨ ਦੇ ਨਾਂ ਨਾਲ ਰਹਿ ਜਾਵੇ, ਉਸ ਨੂੰ ਝੱਟ ਅੱਡ ਕਰ ਦਿਓ। ਮਜ਼ੇ ਦੀ ਗੱਲ ਇਹ ਹੈ ਕਿ ਜਨਮ ਮਗਰੋਂ ਜੇਕਰ ਕਿਸੇ ਚੀਜ਼ ਦੀ ਸਰਟੀਫਿਕੇਟ, ਕੋਈ ਚੀਜ਼ ਨਿਸ਼ਚਿਤ ਹੈ ਤਾਂ ਉਹ ਮ੍ਰਿਤੂ ਹੀ ਹੈ। ਜਨਮ ਮਗਰੋਂ ਜੇਕਰ ਕੋਈ ਵੀ ਚੀਜ਼ ਪ੍ਰੀਡਿਕਟੇਬਲ ਹੈ ਤਾਂ ਕਿਸੇ ਚੀਜ਼ ਦੀ ਭਵਿੱਖਬਾਣੀ ਵੀ ਕੀਤੀ ਜਾ ਸਕਦੀ ਹੈ, ਤਾਂ ਉਹ ਹੈ ਮੌਤ ਦੀ। ਬਾਕੀ ਕਿਸੇ ਚੀਜ਼ ਦੀ ਭਵਿੱਖਬਾਣੀ ਨਹੀਂ ਕੀਤੀ ਜਾ ਸਕਦੀ। ਭਵਿੱਖਬਾਣੀ ਦਾ ਮਤਲਬ ਇਹ ਨਹੀਂ ਕਿ ਦਿਨ ਅਤੇ ਤਰੀਕ ਦੱਸਿਆ ਜਾ ਸਕਦਾ ਹੈ। ਭਵਿੱਖਬਾਣੀ ਦਾ ਮਤਲਬ ਇਹ ਹੈ ਕਿ ਮੌਤ ਹੋਊਗੀ, ਇੰਨਾ ਤੈਅ ਆ। ਬਾਕੀ ਸਾਰੀਆਂ ਚੀਜ਼ਾਂ ਹੋਣ ਨਾ ਹੋਣ ਦਾ ਪੱਕਾ ਨਹੀਂ ਪਤਾ। ਵਿਆਹ ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ। ਸਿਹਤ ਰਹੇ ਨਾ ਰਹੇ, ਬਿਮਾਰੀ ਆਵੇ ਨਾ ਆਵੇ, ਧਨ ਮਿਲੇ ਨਾ ਮਿਲੇ, ਪਰ ਮੌਤ ਬਾਬਤ ਇਹ ਗੱਲ ਨਹੀਂ ਹੈ ਕਿ ਨਾ ਹੋਵੇ। ਜਿਹੜੀ ਚੀਜ਼ ਇੰਨੀ ਨਿਸ਼ਚਿਤ ਹੈ, ਉਸ ਨੂੰ ਅਸੀਂ ਬਾਹਰ ਰੱਖਦੇ ਹਾਂ ਤੇ ਕਈ ਚੀਜ਼ਾਂ ਨਾਲ ਭੁਲਾਉਂਦੇ ਹਾਂ, ਪਰ ਹਰ ਥਾਵੇਂ ਉਸ ਦੀ ਖਬਰ ਮਿਲ ਜਾਂਦੀ ਹੈ। ਫੁੱਲ ਸਵੇਰੇ ਖਿੜਦਾ, ਸ਼ਾਮ ਨੂੰ ਮੁਰਝਾ ਜਾਂਦਾ ਤੇ ਕਹਿ ਜਾਂਦਾ ਮੌਤ ਹੋ ਗਈ। ਪ੍ਰੇਮ ਘੜੀ ਭਰ ਮਿਲਦਾ ਤੇ ਮੁੱਕ ਜਾਂਦਾ ਤੇ ਖਬਰ ਦੇ ਜਾਂਦਾ ਮਰ ਗਿਆ। ਮੌਤ ਹੈ, ਜਵਾਨੀ ਆਉਂਦੀ ਹੈ, ਚਲੀ ਜਾਂਦੀ ਹੈ ਤੇ ਖਬਰ ਹੋ ਜਾਂਦੀ ਹੈ ਮੌਤ ਹੈ। ਹਰੇ ਪੱਤੇ ਲੱਗਦੇ ਆ ਤੇ ਪੱਤਝੜ ਵਿੱਚ ਝੜ ਜਾਂਦੇ ਆ ਤੇ ਖਬਰ ਦੇ ਜਾਂਦੇ ਆ ਕਿ ਮੌਤ ਹੈ।
ਸਵੇਰੇ ਸੂਰਜ ਚੜ੍ਹਦਾ, ਸ਼ਾਮ ਨੂੰ ਡੁੱਬ ਜਾਂਦਾ ਤੇ ਖਬਰ ਦੇ ਜਾਂਦਾ ਹੈ ਕਿ ਮੌਤ ਹੈ। ਜਿਸ ਦੀ ਜ਼ਿੰਦਗੀ ਵਿੱਚ ਅਸਲੀ ਅੰਮ੍ਰਿਤ ਦਾ ਪਤਾ ਨਹੀਂ ਚੱਲਿਆ, ਸਭ ਕੁਝ ਜ਼ਹਿਰੀਲਾ ਹੋ ਜਾਂਦਾ ਹੈ। ਜੇਕਰ ਕ੍ਰਿਸ਼ਨਾ ਮੂਰਤੀ ਨੂੰ ਸੁਣੋ, ਜੇਕਰ ਉਹ ਮ੍ਰਿਤੂ ਤੇ ਬੋਲਣ ਲੱਗ ਜਾਵੇ ਤਾਂ ਵੱਲ ਤੇ ਜ਼ਰੂਰ ਬੋਲਣਗੇ। ਜੇਕਰ ਲਵ ਤੇ ਬੋਲਣ ਲੱਗ ਜਾਣ ਤਾਂ ਡੈਥ ਬਾਰੇ ਜ਼ਰੂਰ ਬੋਲਣਗੇ। ਉਸੇ ਭਾਸ਼ਣ ਤੋਂ ਬਾਹਰ ਨਹੀਂ ਜਾ ਸਕਦੇ। ਇਹ ਗੱਲ ਕੀ ਹੈ? ਪ੍ਰੇਮ ਦੀ ਜਿੱਥੇ ਸੁੱਖ ਦੀ ਝਲਕ ਆਈ, ਉੱਥੇ ਉਸੇ ਸਮੇਂ ਝੱਟ ਪਤਾ ਲੱਗਦਾ ਹੈ ਕਿ ਜਿਸ ਨੂੰ ਪ੍ਰੇਮ ਕਰਦੇ ਹਾਂ ਉਹ ਮਰੇਗਾ ਤੇ ਜੋ ਪ੍ਰੇਮ ਕਰਦਾ ਹੈ ਉਹ ਵੀ ਮਰੇਗਾ। ਵਿਚਾਲੇ ਜਿਹੜਾ ਪ੍ਰੇਮ ਵਹਿ ਜਾਂਦਾ ਹੈ ਉਹ ਵੀ ਮਰ ਜਾਏਗਾ। ਪ੍ਰੇਮ ਦੇ ਵਾਧੂ ਹੋਣ ਦੇ ਪਲਾਂ ਵਿਚਕਾਰ ਮ੍ਰਿਤੂ ਅਸਲੋਂ ਸਾਫ਼ ਦਿਸਦੀ ਹੈ। ਪ੍ਰੇਮ ਸੁੱਖ ਲਿਆਉਂਦਾ ਹੈ, ਪਿੱਛੋਂ ਮੌਤ ਦਾ ਚੇਤਾ ਵੀ ਨਹੀਂ ਆਉਂਦਾ। ਜਿੱਥੇ ਜਿੱਥੇ ਪ੍ਰੇਮ ਹੈ, ਉੱਥੇ ਪਿੱਛੇ ਪਿੱਛੇ ਮੌਤ ਆ ਕੇ ਖੜ ਜਾਂਦੀ ਹੈ। ਇਸ ਲਈ ਤਾਂ ਸੁੱਖ ਕੁਝ ਪਲ ਹੀ ਹੈ। ਅਸੀਂ ਲੈ ਹੀ ਸਕਦੇ ਹਾਂ, ਮੌਤ ਤਾਂ ਹੜਪ ਲੈਂਦੀ ਹੈ। ਜਿਸ ਨੂੰ ਅੰਦਰੋਂ ਅੰਮ੍ਰਿਤ ਦਾ ਪਤਾ ਨਹੀਂ, ਉਹ ਪ੍ਰਲੋਕ ਵਿੱਚ ਤਾਂ ਆਨੰਦ ਪਾ ਹੀ ਨਹੀਂ ਸਕਦਾ। ਇਸ ਲੋਕ ਵਿੱਚ ਵੀ ਦੁੱਖ ਹੀ ਪਾਉਂਦਾ ਹੈ। ਦੂਜੀ ਗੱਲ ਵੀ ਕਹਿ ਦੇਣੀ ਜਾਣੀ ਆ, ਜਿਹੜਾ ਪਰਲੋਕ ਵਿੱਚ ਆਨੰਦ ਪਾਉਂਦਾ ਉਹ ਇਸ ਲੋਕ ਵਿੱਚ ਆਨੰਦ ਪਾਉਂਦਾ ਹੈ। ਇਹ ਜੁੜੇ ਹੋਏ ਹਨ। ਜਿਸ ਨੂੰ ਅੰਦਰ ਆਨੰਦ ਮਿਲਿਆ, ਉਹ ਬਾਹਰ ਵੀ ਆਨੰਦ ਹੀ ਆਨੰਦ 'ਚ ਹੋ ਜਾਂਦਾ ਹੈ। ਧਿਆਨ ਰੱਖਿਓ, ਉਸ ਦੀ ਸਾਰੀ ਦ੍ਰਿਸ਼ਟੀ ਹੀ ਬਦਲ ਜਾਂਦੀ ਹੈ। ਜਿਸ ਨੂੰ ਅੰਦਰ ਆਨੰਦ ਨਹੀਂ ਮਿਲਿਆ, ਉਹ ਬਸੰਤ ਰਿਤੂ ਵਿੱਚ ਵੀ ਮੌਤ ਦਿਸਦੀ ਹੈ, ਪਤਝੜ ਹੀ ਪਤਝੜ ਦਿਸਦਾ ਹੈ। ਉਸ ਨੂੰ ਨਿਆਣੇ ਮਗਰ ਵੀ ਬੁੱਢੇ ਦਾ ਖਾਧਾ ਹੋਇਆ ਖਾਲੀ ਹੋਇਆ ਸਰੀਰ ਦਿਸਦਾ ਹੈ। ਉਸ ਨੂੰ ਜਵਾਨੀ ਦੀਆਂ ਲਹਿਰਾਂ ਵਿੱਚ ਵੀ ਮੌਤ ਦਾ ਡਿੱਗ ਜਾਣਾ ਤੇ ਮਿਟ ਜਾਣਾ ਲੱਗਦਾ ਹੈ। ਉਸ ਨੂੰ ਸੁੱਖਾਂ ਦੇ ਪਲ ਵਿੱਚ ਵੀ ਪਿੱਛੇ ਖੜ੍ਹੇ ਦੁੱਖ ਦੀ ਹੋਂਦ ਨਜ਼ਰ ਆਉਂਦੀ ਹੈ। ਅਗਿਆਨ ਵਿੱਚ ਸਾਰੇ ਵੀ ਸੁੱਖ ਵੀ ਦੁੱਖ ਹੋ ਜਾਂਦੇ ਨੇ, ਗਿਆਨ ਵਿੱਚ ਸਾਰੇ ਦੁੱਖ ਵੀ ਸੁੱਖ ਹੋ ਜਾਂਦੇ ਨੇ। ਉਸ ਤਰ੍ਹਾਂ ਦੇ ਵਿਅਕਤੀ ਨੂੰ ਪਤਝੜ ਰੁੱਤ ਵਿੱਚ ਵੀ ਬਸੰਤ ਰੁੱਤ ਦੇ ਆਉਣ ਦੇ ਪੈਰਾਂ ਦੀ ਚਾਪ ਸੁਣਾਈ ਦਿੰਦੀ ਹੈ। ਰੁੱਖਾਂ ਦੇ ਸੁੱਕੇ ਪੱਤਿਆਂ ਵਿੱਚ ਵੀ ਨਵੀਆਂ-ਨਵੀਆਂ ਪੱਤੀਆਂ ਦੇ ਪੁੰਗਰਨ ਦੀ ਤਿਆਰੀ ਦਾ ਪਤਾ ਲੱਗਦਾ ਹੈ। ਡੁੱਬਦੇ ਸੂਰਜ ਵਿੱਚ ਵੀ ਸਵੇਰੇ ਚੜ੍ਹਨ ਵਾਲੇ ਸੂਰਜ ਦੀ ਤਿਆਰੀ ਦਾ ਪਤਾ ਚੱਲਦਾ ਹੈ। ਵਿਦਾ ਹੋਣ ਵਾਲੇ ਬੜੇ ਹੀ ਜੰਮਣ ਵਾਲੇ ਬੱਚੇ ਦੀ ਖਬਰ ਭੂਮਿਕਾ ਮਿਲਦੀ ਹੈ। ਮੌਤ ਦਾ ਦਰਵਾਜ਼ਾ ਵੀ ਉਸ ਲਈ ਜਨਮ ਦਾ ਦਰਵਾਜ਼ਾ ਬਣ ਜਾਂਦਾ ਹੈ। ਹਨੇਰਾ ਵੀ ਉਸ ਲਈ ਪ੍ਰਕਾਸ਼ ਦੀ ਅਗਾਊਂ ਭੂਮਿਕਾ ਹੁੰਦਾ ਹੈ। ਸਵੇਰੇ ਹਨੇਰਾ ਜਦੋਂ ਘਟ ਜਾਂਦਾ ਹੈ ਤਾਂ ਹੀ ਉਹ ਜਾਣਦਾ ਹੈ ਕਿ ਆਉਣ ਵਾਲੀ ਸਵੇਰ ਨੇੜੇ ਹੈ। ਦ੍ਰਿਸ਼ਟੀ ਬਦਲ ਜਾਂਦੀ ਹੈ, ਸਭ ਕੁਝ ਉਲਟਾ ਹੋ ਜਾਂਦਾ ਹੈ। ਇੱਕ ਯੁਵਕ ਨੇ ਸੰਨਿਆਸ ਲਿਆ ਕੱਲ੍ਹ, ਮਾਂ ਨੂੰ ਪਿਤਾ ਨੂੰ ਵਰਦਾਨ ਲੱਗਣਾ ਚਾਹੀਦਾ, ਪਰ ਮਾਂ ਮੇਰੇ ਕੋਲ ਆਈ, ਛਾਤੀ ਪਿੱਟ ਪਿੱਟ ਰੋਂਦੀ ਹੈ, ਕਹਿੰਦੀ ਹੈ ਕਿ ਮੈਂ ਜ਼ਹਿਰ ਖਾ ਕੇ ਮਰ ਜੂੰਗੀ, ਇਹ ਕੱਪੜੇ ਲਵਾ ਦਿਓ। ਮਾਂ ਕਹਿੰਦੀ ਹੈ ਕਿ ਮੇਰੇ ਤਿੰਨ ਬੱਚੇ ਪਹਿਲਾਂ ਮਰ ਚੁੱਕੇ ਆ। ਮੇਰਾ ਮਨ ਉਸ ਨੂੰ ਪੁੱਛਣ ਨੂੰ ਹੁੰਦਾ ਹੈ ਕਿ ਪਰ ਪੁੱਛਦਾ ਨਹੀਂ ਕਿ ਤਿੰਨ ਬੱਚੇ ਮਰ ਗਏ ਤਾਂ ਤੂੰ ਜ਼ਹਿਰ ਨਹੀਂ ਖਾਧਾ। ਇਸ ਨੇ ਕੁਝ ਨਹੀਂ ਕੀਤਾ, ਕੇਵਲ ਗਰੇਊ ਕੱਪੜੇ ਹੀ ਪਾਏ ਨੇ।
ਤੇ ਤੂੰ ਜ਼ਹਿਰ ਖਾਣ ਲੱਗੀ ਆ। ਇਹ ਤੇਰਾ ਮੁੰਡਾ ਚੋਰ ਹੋ ਜਾਂਦਾ ਤਾਂ ਤੂੰ ਜ਼ਹਿਰ ਖਾ ਲੈਂਦੀ ਤੇ ਮਰ ਜਾਂਦੀ। ਇਹ ਮੁੰਡਾ ਬੇਈਮਾਨ ਹੋ ਜਾਂਦਾ ਤਦ ਵੀ ਤੂੰ ਜ਼ਹਿਰ ਖਾ ਕੇ ਮਰਦੀ। ਮੁੰਡਾ ਰਾਜਨੀਤੀ ਵਿੱਚ ਚਲਿਆ ਜਾਂਦਾ ਤਾਂ ਤੂੰ ਜ਼ਹਿਰ ਖਾ ਕੇ ਮਰਦੀ ਨਹੀਂ। ਉਦੋਂ ਸਰਾਪ ਵੀ ਵਰਦਾਨ ਲੱਗਦੇ। ਹੁਣ ਵਰਦਾਨ ਉਤਰਿਆ ਇਸ ਮੁੰਡੇ ਉੱਪਰ, ਮਾਂ ਨੂੰ ਨੱਚਣਾ ਚਾਹੀਦਾ, ਪਿਓ ਨੂੰ ਆਨੰਦ ਮਨਾਉਣਾ ਚਾਹੀਦਾ। ਇਹ ਕਿਤੇ ਜਾ ਹੀ ਨਹੀਂ ਰਿਹਾ ਛੱਡ ਕੇ, ਘਰ ਹੀ ਰਹੇਗਾ। ਪਰ ਨਹੀਂ, ਅਗਿਆਨ ਵਿੱਚ ਵਰਦਾਨ ਵੀ ਸ਼ਰਾਪ ਲੱਗਦੇ ਆ। ਉਹ ਛਾਤੀ ਪਿੱਟੀ ਜਾਂਦੀ ਹੈ ਤੇ ਰੋਂਦੀ ਹੈ, ਨਹੀਂ ਨਹੀਂ, ਇਹਨਾਂ ਵਿੱਚੋਂ ਕੁਝ ਵੀ ਅਚਨਚੇਤ ਨਹੀਂ ਹੈ, ਬੜੀ ਸੁਭਾਵਕ ਗੱਲ ਹੈ। ਅਗਿਆਨ ਬੜਾ ਸੁਭਾਵਕ ਹੈ, ਅਚਨਚੇਤ ਨਹੀਂ ਹੈ। ਬੁੱਧ ਵਰਗੇ ਬੰਦੇ ਨੇ ਸੰਨਿਆਸ ਲਿਆ। ਬਾਰਾਂ ਵਰ੍ਹਿਆਂ ਮਗਰੋਂ ਜਦੋਂ ਗਿਆਨ ਦੇ ਸੂਰਜ ਨੂੰ ਚੜ੍ਹਾ ਕੇ ਘਰ ਪਰਤਿਆ, ਤਦ ਵੀ ਪਿਤਾ ਨੂੰ ਪਤਾ ਨਹੀਂ ਲੱਗਿਆ ਕਿ ਪੁੱਤਰ ਦਾ ਜੀਵਨ ਰੂਪਾਂਤਰਿਤ ਹੋ ਗਿਆ। ਉਸ ਨੂੰ ਦਿਸਿਆ ਨਹੀਂ ਕਿ ਲੱਖਾਂ ਲੋਕਾਂ ਦੇ ਜੀਵਨ ਵਿੱਚ ਬੁੱਧ ਪਾਸੋਂ ਚਾਨਣ ਹੋਇਆ। ਦਸ ਹਜ਼ਾਰ ਭਿਕਸ਼ੂ ਬੁੱਧ ਨਾਲ ਪਿੱਛੇ ਖਲੋਤੇ ਹਨ। ਉਹਨਾਂ ਦੇ ਪੀਤ ਵਸਤਰਾਂ ਵਿੱਚ ਉਹਨਾਂ ਦੇ ਅੰਦਰ ਦਾ ਪ੍ਰਕਾਸ਼ ਝਲਕਦਾ ਹੈ। ਪਰ ਪਿਤਾ ਨੇ ਪਿੰਡ ਦੇ ਦਰਵਾਜ਼ੇ ਤੇ ਇਹ ਕਿਹਾ ਕਿ ਮੈਂ ਤੈਨੂੰ ਹਾਲੇ ਵੀ ਖਿਮਾ ਕਰ ਸਕਦਾ, ਤੂੰ ਮੁੜ ਪਰਤ ਆ, ਇਹ ਭੁੱਲ ਛੱਡ, ਬਹੁਤ ਹੋ ਚੁੱਕਿਆ, ਨਾ ਸਮਝੀ ਬੰਦ ਕਰ, ਮੈਨੂੰ ਬੁੱਢੇ ਨੂੰ ਇਸ ਬੁਢਾਪੇ ਵਿੱਚ ਮ੍ਰਿਤੂ ਦੇ ਨੇੜੇ ਹੋਣ ਵਿੱਚ ਕੋਈ ਦੁੱਖ ਨਾ ਦੇ। ਪਿਤਾ ਨੂੰ ਨਹੀਂ ਦਿਖਿਆ ਕਿ ਕਿਸ ਨੂੰ ਕਹਿ ਰਿਹਾ। ਬੁੱਧ ਹੱਸਣ ਲੱਗੇ। ਬੁੱਧ ਨੇ ਕਿਹਾ, ਜ਼ਰਾ ਗੌਰ ਨਾਲ ਵੇਖ ਲਓ, ਬਾਰਾਂ ਵਰ੍ਹੇ ਪਹਿਲਾਂ ਜੋ ਘਰੋਂ ਗਿਆ ਸੀ ਉਹ ਹੀ ਵਾਪਸ ਨਹੀਂ ਆਇਆ। ਉਹ ਤਾਂ ਕਦੋਂ ਦਾ ਜਾ ਚੁੱਕਿਆ, ਇਹ ਤਾਂ ਕੋਈ ਹੋਰ ਹੈ, ਜ਼ਰਾ ਗੌਰ ਨਾਲ ਦੇਖੋ। ਪਰ ਪਿਤਾ ਨੇ ਕਿਹਾ, ਤੂੰ ਮੈਨੂੰ ਸਿਖਾਏਗਾ? ਮੈਂ ਤੈਨੂੰ ਜਾਣਦਾ ਨਹੀਂ? ਮੇਰਾ ਲਹੂ ਤੇਰੀਆਂ ਨਸਾਂ ਵਿੱਚ ਵਹਿੰਦਾ ਹੈ। ਜਿੰਨਾ ਮੈਂ ਤੈਨੂੰ ਜਾਣਦਾ, ਉਹ ਹੋਰ ਕੋਈ ਨਹੀਂ ਜਾਣਦਾ ਕਿ ਕੀ ਜਾਣਦਾ ਹੈ। ਬੁੱਧ ਨੇ ਕਿਹਾ, ਤੁਸੀਂ ਆਪ ਹੀ ਜਾ ਤੁਸੀਂ ਆਪ ਹੀ ਆਪ ਨੂੰ ਜਾਣ ਲਓ ਤਾਂ ਕਾਫੀ ਹੈ। ਮੈਨੂੰ ਜਾਣਨ ਦੇ ਭਰਮ ਵਿੱਚ ਨਾ ਪਾਓ। ਦੂਜੇ ਨੂੰ ਜਾਣਨ ਦੇ ਭਰਮ ਵਿੱਚ ਉਹੀ ਪੈਂਦਾ ਜਿਹੜਾ ਆਪ ਨੂੰ ਹੀ ਨਹੀਂ ਨਾ ਜਾਣਦਾ। ਪਿਤਾ ਦੀ ਅੱਗ ਭੜਕ ਗਈ, ਕ੍ਰੋਧ ਭਾਰਾ ਹੋ ਗਿਆ। ਉਹਨਾਂ ਨੇ ਕਿਹਾ, ਇਹ ਮੈਂ ਸੋਚਿਆ ਵੀ ਨਹੀਂ ਕਿ ਤੂੰ ਆਪਣੇ ਪਿਤਾ ਨੂੰ ਇਹ ਗੱਲਾਂ ਕਹੇਗਾ। ਬੁੱਧ ਵਰਗਾ ਮੁੰਡਾ ਵੀ ਜੇਕਰ ਘਰ ਹੋਵੇ ਤਾਂ ਪਿਤਾ ਨੂੰ ਸ਼ਰਾਪ ਲੱਗਦਾ ਹੈ। ਅਗਿਆਨ ਸਾਰੇ ਵਰਦਾਨਾਂ ਨੂੰ ਸ਼ਰਾਪ ਕਰ ਦਿੰਦਾ ਹੈ, ਸਾਰੇ ਫੁੱਲਾਂ ਨੂੰ ਕੰਡੇ ਬਣਾ ਦਿੰਦਾ ਹੈ। ਗਿਆਨ ਕੰਡਿਆਂ ਨੂੰ ਵੀ ਫੁੱਲ ਬਣਾ ਦਿੰਦਾ ਹੈ। ਜਿਹਨੂੰ ਅੰਤ ਲੋਕ ਵਿੱਚ ਆਨੰਦ ਹੈ, ਉਸ ਨੂੰ ਬਾਹਰ ਦੇ ਜਗਤ ਵਿੱਚ ਵੀ ਦੁੱਖ ਦੀ ਕੋਈ ਲਕੀਰ ਬਾਕੀ ਨਹੀਂ ਰਹਿੰਦੀ, ਤੇ ਜਿਸ ਨੂੰ ਬਾਹਰਲੇ ਲੋਕ ਵਿੱਚ ਦੁੱਖ ਹੈ, ਉਸ ਨੂੰ ਅੰਦਰਲੇ ਲੋਕ ਦਾ ਕੋਈ ਪਤਾ ਨਹੀਂ ਹੁੰਦਾ। ਆਨੰਦ ਦੀ ਗੱਲ ਤਾਂ ਬਹੁਤ ਮੁਸ਼ਕਲ ਹੈ।